Nail care ਭਾਵ ਨਹੁੰਆਂ ਦੀ ਦੇਖਭਾਲ। ਚੇਤੰਨ ਮਰੀਜ਼। ਜਨਰਲ ਡਿਊਟੀ ਅਸਿਸਟੈਂਟ ਪਾਠਕ੍ਰਮ ਵਿੱਚ ਨੇਲ ਕੇਅਰ ਜਾਂ ਨਹੁੰਆਂ ਦੀ ਦੇਖਭਾਲ ਪਰਸਨਲ ਹਾਈਜੀਨ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਨਹੁੰਆਂ ਵਿੱਚ ਧੂੜ ਦੇ ਨਾਲ-ਨਾਲ ਇਨਫੈਕਸ਼ਨ, ਬੈਕਟੀਰੀਆ ਵੀ ਹੋ ਸਕਦਾ ਹੈ। ਲੰਬੇ ਨਹੁੰਆਂ ਦੇ ਨਾਲ ਖੁਰਕਣ ਤੇ ਸੱਟ ਲੱਗਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਨੇਲ ਕੇਅਰ ਨਾਲ ਨਹੁੰਆਂ ਦੀ ਸਫਾਈ ਰੱਖੀ ਜਾ ਸਕਦੀ ਹੈ ਅਤੇ ਰੋਗੀ ਦੀ ਸਿਹਤ ਠੀਕ ਰੱਖਣ ਵਿੱਚ ਵੀ ਮਦਦ ਮਿਲਦੀ ਹੈ। ਆਓ ਜਾਣਦੇ ਹਾਂ ਮਰੀਜ਼ ਦੇ ਨਹੁੰਆਂ ਦੀ ਦੇਖਭਾਲ ਕਿਵੇਂ ਕਰੀਏ। ਇਸ ਦੇ ਲਈ ਤੁਹਾਨੂੰ ਲੋੜ ਹੋਵੇਗੀ ਕਟੋਰਾ ਅਤੇ ਕਟੋਰੇ ਵਿੱਚ ਕੋਸਾ ਪਾਣੀ, ਦੋ ਵਾਸ਼ ਕਲੋਥ, ਇੱਕ ਬਾਥ ਟਾਵਲ, ਮੈਕਿੰਟੋਸ਼ ਜਾਂ quick dry sheet, liquid soap, nail cutter ਅਤੇ nail filer, kidney tray, paper bag. ਸਭ ਤੋਂ ਪਹਿਲਾਂ ਮਰੀਜ਼ ਦੇ ਕੇਸ ਪੇਪਰ ਦੀ ਜਾਂਚ ਕਰੋ ਅਤੇ ਇਹ ਯਕੀਨੀ ਬਣਾਓ ਕਿ ਨੇਲ ਕੇਅਰ ਉਸੇ ਮਰੀਜ਼ ਨੂੰ ਦਿੱਤੀ ਜਾਣੀ ਹੈ। ਤੁਸੀਂ ਜੋ ਨੇਲ ਕੇਅਰ ਕਰਨ ਜਾ ਰਹੇ ਹੋ, ਉਸ ਬਾਰੇ ਮਰੀਜ਼ ਨੂੰ ਦੱਸੋ। ਜੇਕਰ ਮਰੀਜ਼ ਮੰਜੇ ਤੇ ਹੈ ਤਾਂ ਸਿਟਿੰਗ ਪੋਜੀਸ਼ਨ ਦਿਓ। ਜੇ ਮਰੀਜ਼ ਕੁਰਸੀ ਤੇ ਹੈ ਤਾਂ ਸਾਹਮਣੇ ਇੱਕ ਮੇਜ਼ ਰੱਖੋ ਅਤੇ ਉਸ ਤੇ ਮੈਕਿੰਟੋਸ਼ ਜਾਂ ਕੁਇਕ ਡਰਾਈ ਸ਼ੀਟ ਵਿਛਾਓ। ਸਾਰੇ ਸਾਮਾਨ ਨੂੰ ਮੇਜ਼ ਤੇ ਠੀਕ ਤਰ੍ਹਾਂ ਰੱਖੋ। ਯਕੀਨੀ ਬਣਾਓ ਕਿ ਮਰੀਜ਼ ਕੰਫਰਟੇਬਲ ਹੈ। ਪ੍ਰਕਿਰਿਆ ਸ਼ੁਰੂ ਕਰਨ ਤੋਂ ਪਹਿਲਾਂ ਸਟੀਰੀਲੀਅਮ ਜਾਂ ਸਾਬਣ ਨਾਲ ਹੱਥ ਧੋਵੋ। ਦਸਤਾਨੇ ਪਹਿਨੋ। ਪ੍ਰੋਸੀਜਰ। ਮਰੀਜ਼ ਨੂੰ ਇਹ ਦੇਖਣ ਲਈ ਕਹੋ ਕਿ ਪਾਣੀ ਦਾ ਤਾਪਮਾਨ ਸਹਿਣਯੋਗ ਹੈ। ਫਿਰ ਉਹਨਾਂ ਨੂੰ ਪਾਣੀ ਦੇ ਕਟੋਰੇ ਵਿੱਚ ਹੱਥ ਪੰਜ ਤੋਂ ਦਸ ਮਿੰਟ ਲਈ ਡੁਬੋ ਕੇ ਰੱਖਣ ਲਈ ਕਹੋ। ਹੁਣ ਹੱਥ ਪਾਣੀ ਚੋਂ ਬਾਹਰ ਕੱਢ ਕੇ ਬਾਥ ਟਾਵਲ ਤੇ ਰੱਖਣ ਲਈ ਕਹੋ। ਇੱਕ ਵਾਸ਼ ਕਲੋਥ ਤੇ ਲਿਕੁਇਡ ਸੋਪ ਲਗਾ ਕੇ ਹੱਥਾਂ ਨੂੰ ਸਾਫ਼ ਕਰੋ। ਉਸ ਵਾਸ਼ ਕਲੋਥ ਨੂੰ ਇੱਕ ਪਾਸੇ ਰੱਖੋ। ਹੱਥ ਕਟੋਰੇ ਉੱਤੇ ਰੱਖੋ ਅਤੇ ਹੱਥਾਂ ਨੂੰ ਪਾਣੀ ਨਾਲ ਧੋਵੋ। ਜਦੋਂ ਕਟੋਰੇ ਦੀ ਵਰਤੋਂ ਖਤਮ ਹੋ ਜਾਵੇ ਤਾਂ ਇਸ ਨੂੰ ਇੱਕ ਪਾਸੇ ਰੱਖ ਦਿਓ ਅਤੇ ਅਗਲੀ ਪ੍ਰਕਿਰਿਆ ਵੱਲ ਵਧੋ। ਹੱਥਾਂ ਨੂੰ ਦੁਬਾਰਾ ਬਾਥ ਟਾਵਲ ਤੇ ਰੱਖੋ ਅਤੇ ਇਸ ਨੂੰ ਸੁਕਾਓ।
ਜੇ ਨਹੁੰਆਂ ਦੇ ਅੰਦਰ ਧੂੜ ਜਾਂ ਗੰਦਗੀ ਹੈ ਤਾਂ ਉਸ ਨੂੰ ਕੱਢੋ। ਵਧੇ ਹੋਏ ਨਹੁੰਆਂ ਨੂੰ ਨੇਲ ਕਟਰ ਦੀ ਮਦਦ ਨਾਲ ਕੱਟੋ। ਨਹੁੰ ਬਹੁਤ ਡੂੰਘੇ ਨਾ ਕੱਟੋ। ਕੱਟੇ ਹੋਏ ਨਹੁੰਆਂ ਦੇ ਟੁਕੜਿਆਂ ਨੂੰ ਪੇਪਰ ਬੈਗ ਵਿੱਚ ਪਾਓ। ਜੇ ਲੋੜ ਹੋਵੇ ਤਾਂ ਨੇਲ ਫਾਈਲਰ ਨਾਲ ਨਹੁੰ ਟ੍ਰਿਮ ਕਰੋ। ਬਜ਼ੁਰਗ ਮਰੀਜ਼ਾਂ ਦੇ ਨਹੁੰ ਸਖਤ ਹੁੰਦੇ ਹਨ ਅਤੇ ਉਹਨਾਂ ਨੂੰ ਕੱਟਣ ਵੇਲੇ ਵਧੇਰੇ ਸਾਵਧਾਨ ਰਹਿਣ ਦੀ ਲੋੜ ਹੁੰਦੀ ਹੈ। ਫਿਰ ਹੱਥਾਂ ਦੇ ਨਾਲ-ਨਾਲ ਉਂਗਲਾਂ ਦੇ ਵਿਚਕਾਰਲੇ ਹਿੱਸੇ ਨੂੰ ਚੰਗੀ ਤਰ੍ਹਾਂ ਸੁਕਾਓ। ਹੱਥਾਂ 'ਤੇ ਸਕਿਨ ਲੋਸ਼ਨ ਜਾਂ ਮੋਇਸਚਰਾਈਜ਼ਰ ਲਗਾਓ। ਇਸੇ ਤਰ੍ਹਾਂ ਦੂਜੇ ਹੱਥ ਦੀ ਵੀ ਨੇਲ ਕੇਅਰ ਕਰੋ। ਦੋਹਾਂ ਹੱਥਾਂ ਨਾਲ ਕੁਝ ਕਸਰਤ ਕਰਨ ਲਈ ਕਹੋ। ਸਾਰੀਆਂ ਚੀਜ਼ਾਂ ਨੂੰ ਮਰੀਜ਼ ਦੇ ਮੇਜ਼ 'ਤੇ ਰੱਖੋ ਅਤੇ ਇਸ ਨੂੰ ਇੱਕ ਪਾਸੇ ਰੱਖੋ। ਇਹ ਯਕੀਨੀ ਬਣਾਓ ਕਿ ਮਰੀਜ਼ ਕੰਫਰਟੇਬਲ ਹੈ। ਕਿਸੇ ਹੋਰ ਚੀਜ਼ ਦੀ ਲੋੜ ਹੋਣ 'ਤੇ ਮਰੀਜ਼ ਨੂੰ ਕਾਲ ਬੈਲ ਵਜਾਉਣ ਲਈ ਕਹੋ। ਸਾਰਾ ਸਮਾਨ ਸਾਫ਼ ਕਰਕੇ ਸਹੀ ਥਾਂ 'ਤੇ ਰੱਖੋ। ਹੱਥ ਧੋਵੋ। ਕੀਤੀ ਗਈ ਨੇਲ ਕੇਅਰ ਦਾ ਰਿਕਾਰਡ ਰੱਖੋ। ਪੈਰਾਂ ਦੇ ਨਹੁੰਆਂ ਦੀ ਦੇਖਭਾਲ ਕਿਵੇਂ ਕਰੀਏ? ਪੈਰਾਂ ਦੇ ਨਹੁੰ ਦੀ ਦੇਖਭਾਲ ਜਾਂ ਟੋ ਨੇਲ ਕੇਅਰ ਦੇ ਲਈ ਇਸ ਵਿਧੀ ਦੀ ਵਰਤੋਂ ਕਰੋ। ਪੈਰਾਂ ਦੇ ਨਹੁੰ ਥੋੜ੍ਹੇ ਮੋਟੇ ਹੋਣ ਕਾਰਨ ਕੱਟਦੇ ਸਮੇਂ ਸਾਵਧਾਨ ਰਹੋ। ਨਾਲ ਹੀ ਉਂਗਲਾਂ ਦੇ ਵਿਚਕਾਰਲੇ ਹਿੱਸੇ ਨੂੰ ਵੀ ਚੰਗੀ ਤਰ੍ਹਾਂ ਸੁਕਾਓ। ਨੇਲ ਕੇਅਰ ਕਰਦੇ ਸਮੇਂ ਕਿਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ? ਕੀ ਨਹੁੰਆਂ ਦੇ ਆਲੇ-ਦੁਆਲੇ ਕੋਈ ਜ਼ਖਮ ਜਾਂ ਸੋਜ ਹੈ? ਕੀ ਉੱਥੇ ਦੀ ਚਮੜੀ ਦੇ ਰੰਗ ਵਿੱਚ ਕੋਈ ਬਦਲਾਅ ਹੈ? ਕੀ ਨਹੁੰਆਂ ਦਾ ਰੰਗ ਗੁਲਾਬੀ ਦੀ ਬਜਾਏ ਚਿੱਟਾ ਜਾਂ ਕਾਲਾ ਦਿਖਾਈ ਦੇ ਰਿਹਾ ਹੈ? ਕੀ ਨੇਲ ਕੇਅਰ ਦਿੰਦੇ ਹੋਏ ਮਰੀਜ਼ ਨੂੰ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ? ਕੁਝ ਵੀ ਅਸਾਧਾਰਨ ਦਿਖੇ ਤਾਂ ਤੁਰੰਤ ਡਾਕਟਰ ਜਾਂ ਨਰਸ ਨੂੰ ਦੱਸੋ। ਧਿਆਨ ਰੱਖੋ, ਜਿੱਥੋਂ ਤੱਕ ਹੋ ਸਕੇ ਨੇਲ ਕੇਅਰ ਬੈੱਡ ਬਾਥ ਤੋਂ ਬਾਅਦ ਹੀ ਕਰੋ। ਨੇਲ ਕੇਅਰ ਕਰਦੇ ਸਮੇਂ ਇਹ ਯਕੀਨੀ ਬਣਾਓ ਕਿ ਕਮਰੇ ਵਿੱਚ ਰੌਸ਼ਨੀ ਚੰਗੀ ਹੋਵੇ। ਧਿਆਨ ਨਾਲ ਨਹੁੰ ਕੱਟੋ। ਬਹੁਤ ਡੂੰਘੇ ਨਹੁੰ ਕੱਟਣ ਨਾਲ ਸੱਟ ਲੱਗ ਸਕਦੀ ਹੈ। ਪ੍ਰਕਿਰਿਆ ਤੋਂ ਬਾਅਦ ਹੱਥਾਂ ਜਾਂ ਪੈਰਾਂ ਦੀਆਂ ਉਂਗਲਾਂ ਦੇ ਵਿਚਕਾਰਲੇ ਹਿੱਸੇ ਨੂੰ ਸੁਕਾਓ।
ਸ਼ੂਗਰ ਦੇ ਮਰੀਜ਼ ਦੇ ਨਹੁੰਆਂ ਦੀ ਦੇਖਭਾਲ ਧਿਆਨ ਨਾਲ ਕਰੋ। ਜੇ ਮਰੀਜ਼ ਆਪਣੇ ਨਹੁੰਆਂ ਦੀ ਦੇਖਭਾਲ ਕਰਨ ਦੇ ਯੋਗ ਹੈ, ਤਾਂ ਉਸ ਨੂੰ ਸਾਰਾ ਸਮਾਂ ਦੇ ਦਿਓ ਅਤੇ ਲੋੜ ਅਨੁਸਾਰ ਮਦਦ ਪ੍ਰਦਾਨ ਕਰੋ।